ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਆਪ ਸਭ ਦਾ ਇਸ ਵੀਡੀਓ ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਇੱਕ ਮਸ਼ਹੂਰ ਰੈਸਿਪੀ ਚਿੱਲਾ। ਚਿੱਲਾ ਕਾਫੀ ਮਸ਼ਹੂਰ ਤੇ ਵਾਇਰਲ ਡਿਸ਼ ਹੈ ਇਸ ਟਾਈਮ। ਇੱਥੇ ਆਪਾਂ ਬਣਾ ਰਹੇ ਹਾਂ ਸੂਜੀ ਦਾ ਚਿੱਲਾ। ਸਭ ਤੋਂ ਪਹਿਲਾਂ ਲਵਾਂਗੇ ਸੂਜੀ ਤੇ ਉਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਦਹੀਂ। ਦਹੀਂ ਨੂੰ ਆਪਾਂ ਬਹੁਤ ਚੰਗੀ ਤਰ੍ਹਾਂ ਸੂਜੀ ਦੇ ਵਿੱਚ ਮਿਕਸ ਕਰ ਲਵਾਂਗੇ। ਦਹੀਂ ਨੂੰ ਸੂਜੀ ਦੇ ਵਿੱਚ ਮਿਕਸ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਪਾਣੀ ਤੇ ਇਹਦਾ ਇੱਕ ਪਤਲਾ ਪੇਸਟ ਬਣਾਵਾਂਗੇ। ਪਾਣੀ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ, ਇਹਨੂੰ ਹਲਕਾ ਹਲਕਾ ਹਿਲਾਉਂਦਾ ਰਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਦੋ ਤਿੰਨ ਵਾਰ ਇਹਦੇ ਵਿੱਚ ਪਾਣੀ ਪਾ ਕੇ ਆਪਾਂ ਇਹਨੂੰ ਹੌਲੀ ਹੌਲੀ ਮਿਕਸ ਕਰਦੇ ਰਵਾਂਗੇ ਤੇ ਪੰਜ ਕੁ ਮਿੰਟ ਦੇ ਟਾਈਮ ਦੇ ਵਿੱਚ ਇਹਨੂੰ ਰੱਖ ਦਵਾਂਗੇ। ਪਤਲਾ ਪੇਸਟ ਬਣਾਉਣ ਤੋਂ ਬਾਅਦ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ ਕਟੇ ਹੋਏ ਪਿਆਜ਼, ਬਰੀਕ ਕਟੇ ਹੋਏ ਪਿਆਜ਼ ਤੇ ਨਾਲੇ ਥੋੜ੍ਹੀ ਜਿਹੀ ਹਰੀ ਮਿਰਚ, ਥੋੜ੍ਹਾ ਜਿਹਾ ਟਮਾਟਰ ਤੇ ਤੁਸੀਂ ਮਟਰ ਵੀ ਪਾ ਸਕਦੇ ਹੋ ਆਪਦੇ ਸਵਾਦ ਅਨੁਸਾਰ, ਜੋ ਵੀ ਤੁਸੀਂ ਹਰੀ ਸਬਜ਼ੀ ਜਾਂ ਕੁਛ ਵੀ ਜੋ ਤੁਹਾਡੇ ਕੋਲ ਸੀਜ਼ਨ ਦੇ ਅਕੋਰਡਿੰਗ ਅਵੇਲੇਬਲ ਹੈਗੀ ਹੈ, ਸਾਰੀਆਂ ਚੀਜ਼ਾਂ ਆਪਾਂ ਵਿੱਚ ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਨਮਕ, ਥੋੜ੍ਹੀ ਜਿਹੀ ਮਿਰਚ, ਤੁਸੀਂ ਹੋਰ ਮਸਾਲੇ ਵੀ ਇਸ ਦੇ ਵਿੱਚ ਪਾ ਸਕਦੇ ਹੋ। ਸਭ ਪਾ ਕੇ ਆਪਾਂ ਇਹਨੂੰ ਫਿਰ ਤੋਂ ਇੱਕ ਵਾਰ ਤਰੀਕੇ ਨਾਲ, ਵਧੀਆ ਤਰੀਕੇ ਨਾਲ ਮਿਕਸ ਕਰ ਲਵਾਂਗੇ ਤੇ ਤੁਹਾਡਾ ਇੱਕ ਪੇਸਟ ਜੋ ਹੈ ਇੱਕ ਰੈਡੀ ਹੋ ਗਿਆ ਹੈ ਸੂਜੀ ਦਾ ਚਿੱਲਾ ਬਣਾਉਣ ਦੇ ਲਈ। ਸਬਜ਼ੀਆਂ ਪਾਉਣ ਦੇ ਕਾਰਨ ਪੇਸਟ ਥੋੜ੍ਹਾ ਜਿਹਾ ਗਾੜ੍ਹਾ ਹੋ ਜਾਂਦਾ ਹੈ, ਇਸ ਲਈ ਆਪਾਂ ਥੋੜ੍ਹਾ ਜਿਹਾ ਹੋਰ ਪਾਣੀ ਪਾ ਕੇ ਇਹਨੂੰ ਪਤਲਾ ਕਰ ਲਵਾਂਗੇ, ਜਿਸ ਦੇ ਨਾਲ ਕਿ ਚਿੱਲਾ ਵਧੀਆ ਬਣੂਗਾ ਤੇ ਤਵੇ ਦੇ ਉੱਤੇ ਅੱਛੀ ਤਰ੍ਹਾਂ ਫੈਲ ਵੀ ਜਾਊਗਾ। ਪੇਸਟ ਬਣਨ ਤੋਂ ਬਾਅਦ ਸਭ ਤੋਂ ਪਹਿਲਾਂ ਆਪਾਂ ਤਵੇ ਨੂੰ ਗਰਮ ਕਰਾਂਗੇ। ਤੁਸੀਂ ਨੋਨ ਸਟਿੱਕੀ ਤਵਾ ਯੂਜ਼ ਕਰੋਗੇ ਤਾਂ ਵਧੀਆ ਹੈ। ਫਿਰ ਉਹਦੇ ਉੱਤੇ ਆਪਾਂ ਤੇਲ ਪਾ ਕੇ ਉਹਨੂੰ ਹਲਕਾ ਹਲਕਾ ਜਿਹਾ ਗਰਮ ਕਰਾਂਗੇ ਤੇ ਗਰਮ ਹੋਣ ਤੋਂ ਬਾਅਦ ਉਹਦੇ ਉੱਤੇ ਪਾਵਾਂਗੇ ਆਪਾਂ ਘੋਲ ਸੂਜੀ ਵਾਲਾ ਜੋ ਆਪਾਂ ਰੈਡੀ ਕਰਿਆ ਹੈ। ਪੇਸਟ ਨੂੰ ਆਪਾਂ ਚਮਚ ਜਾਂ ਕੜਛੀ ਦੇ ਨਾਲ ਗੋਲ ਸ਼ੇਪ ਦੇ ਵਿੱਚ ਕਰ ਲਵਾਂਗੇ ਤੇ ਉਹਨੂੰ ਇੱਕ ਜਾਂ ਦੋ ਮਿੰਟ ਲਈ ਹਲਕੀ ਹਲਕੀ ਆਂਚ ਦੇ ਉੱਤੇ ਤਵੇ ਦੇ ਉੱਤੇ ਸਿਕਣ ਦੇਵਾਂਗੇ। ਤੇ ਤੁਸੀਂ ਸਾਈਡ ਤੇ ਥੋੜ੍ਹਾ ਥੋੜ੍ਹਾ ਤੇਲ ਵੀ ਪਾ ਸਕਦੇ ਹੋ, ਜਿਸ ਦੇ ਨਾਲ ਆਪਾਂ ਇਹਨੂੰ ਆਸਾਨੀ ਦੇ ਨਾਲ ਪਲਟ ਲਵਾਂਗੇ। ਦੋ ਜਾਂ ਦੋ ਕੁ ਮਿੰਟ ਤੱਕ ਤੁਸੀਂ ਇਹਨੂੰ ਗਰਮ ਕਰਨਾ ਹੈ ਤੇ ਫਿਰ ਇਹਨੂੰ ਤੁਸੀਂ ਦੂਸਰੀ ਸਾਈਡ ਤੋਂ ਪਲਟ ਦੇਣਾ ਹੈ।
ਦੂਜੀ ਸਾਈਡ ਤੋਂ ਵੀ ਆਪਾਂ ਚਿੱਲੇ ਨੂੰ ਦੋ ਕੁ ਮਿੰਟ ਤੱਕ ਹਲਕੀ ਆਂਚ ਦੇ ਉੱਤੇ ਸੇਕ ਲਵਾਂਗੇ ਤੇ ਚਿੱਲਾ ਬਣ ਕੇ ਇੱਕਦਮ ਰੈਡੀ ਹੋ ਜਾਊਗਾ। ਇਹ ਬਹੁਤ ਹੀ ਈਜ਼ੀ ਰੈਸਿਪੀ ਹੈ। ਅਗਰ ਤੁਸੀਂ ਸਵੇਰੇ ਸਵੇਰੇ ਚਾਹ ਦੇ ਨਾਲ ਜਾਂ ਦੁਪਹਿਰੇ ਵੀ ਕਿਸੇ ਵੀ ਕੋਲਡ ਡਰਿੰਕ ਦੇ ਨਾਲ ਇਹਨੂੰ ਇੰਜੋਏ ਕਰ ਸਕਦੇ ਹੋ। ਬੜੀ ਈਜ਼ੀ ਰੈਸਿਪੀ ਤੇ ਫਟਾਫਟ ਤਿਆਰ ਹੋਣ ਵਾਲੀ ਰੈਸਿਪੀ ਹੈ। Thank you.